ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਕਣਕ ਦੀ ਬਿਜਾਈ ਜ਼ੋਰਾਂ ਉੱਤੇ ਹੈ, ਕਾਫੀ ਸਾਰੀ ਬਿਜਾਈ ਹੋ ਚੁੱਕੀ ਹੈ। ਸੋ ਕਈ ਥਾਵਾਂ ਉੱਤੇ ਕਣਕ ਕਿਤੇ ਪਾਣੀ ਲਾਉਣ ਯੋਗ ਵੀ ਹੋਏਗੀ। ਸੋ ਆਪਾਂ ਅੱਜ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਵੀ ਪਿਛਲੇ ਸਾਲ ਦੇ ਆਧਾਰ ਦੇ ਉੱਤੇ। ਉਹ ਹੈ ਨਦੀਨਾਂ ਬਾਰੇ ਤੇ ਨਦੀਨਾਂ ਵਿੱਚੋਂ ਗੁੱਲੀ ਡੰਡੇ ਬਾਰੇ। ਪਿਛਲੀ ਵਾਰ ਜਦੋਂ ਵੇਖਿਆ ਕਣਕ ਪੱਕਣ ਵਾਲੀ ਸੀ, ਤੁਸੀਂ ਵੇਖਿਆ ਹੋਣਾ ਖੇਤਾਂ ਦੇ ਵਿੱਚ ਗੁੱਲੀ ਡੰਡਾ ਬਹੁਤ ਜ਼ਿਆਦਾ ਖੜ੍ਹਾ ਸੀ। ਕਈ ਥਾਵਾਂ ਤਾਂ ਕਣਕ ਦੇ ਉੱਪਰ ਦੀ ਨਿਕਲਿਆ ਹੋਇਆ ਸੀ, ਉੱਪਰ ਨਿਕਲੀ ਜਾਂਦਾ ਇਹ। ਤੇ ਇਸ ਕਰਕੇ ਖਤਰਾ ਇਹ ਬਣਿਆ ਹੋਇਆ ਵੀ ਇਹ ਜਿਹੜਾ ਗੁੱਲੀ ਡੰਡਾ, ਇਹਦਾ ਬੀਜ ਵਿੱਚ ਹੀ ਝੜ ਜਾਂਦਾ ਹੈ ਤੇ ਉਸ ਉਪਰੰਤ ਇਹ ਅਗਲੇ ਸਾਲ ਫਿਰ ਹੋ ਜਾਂਦਾ ਹੈ। ਸੋ ਪਿਛਲੀ ਵਾਰ ਕੀ ਕਾਰਨ ਬਣਿਆ, ਕੁਛ ਕੁ ਪੜਚੋਲ ਕੀਤੀ ਗਈ, ਕੁਛ ਜਿਹੜੇ ਵਿਕਰੇਤਾ ਨੇ ਦਵਾਈਆਂ ਵੇਚਣ ਵਾਲੇ, ਉਹਨਾਂ ਨਾਲ ਵੀ ਗੱਲਬਾਤ ਹੋਈ, ਤਾਂ ਉਹਨਾਂ ਨੇ ਇਹ ਡਾਟਾ ਦਿੱਤਾ ਵੀ ਬਹੁਤ ਸਾਰੇ ਕਿਸਾਨਾਂ ਨੇ ਜਿਹੜੀ ਨਦੀਨ ਨਾਸ਼ਕ ਸੀ ਨਾ, ਉਹ ਲੋਹੜੀ ਵੇਲੇ ਜਾਂ ਲੋਹੜੀ ਤੋਂ ਬਾਅਦ ਉਹਨਾਂ ਦੀ ਖਰੀਦ ਹੋਈ ਵੀ ਹੈ, ਕਿ ਜਦੋਂ ਕਿ ਅਸੀਂ ਜਿਹੜੀ ਕਣਕ ਹੈ ਉਹ 15 ਨਵੰਬਰ ਤੱਕ ਜ਼ਿਆਦਾਤਰ ਬੀਜੀ ਗਈ ਹੈ, ਤਾਂ ਉਸ ਦੇ ਨਾਲ ਤਕਰੀਬਨ 2 ਮਹੀਨੇ ਜਾਂ 2.5 ਮਹੀਨੇ ਬਾਅਦ ਤੇ ਸਪਰੇਅ ਹੋਈ, ਜਦੋਂ ਕਿ ਸਿਫਾਰਿਸ਼ ਕੀ ਹੈ ਸਾਡੇ ਕੋਲੇ 30 ਤੋਂ 35 ਦਿਨ ਦੇ ਵਿੱਚ ਵਿੱਚ ਅਸੀਂ ਜੇ ਇਹਦੀ ਸਪਰੇਅ ਕਰਦੇ ਹਾਂ ਨਦੀਨ ਨਾਸ਼ਕ ਦੀ, ਤਾਂ ਜਿਹੜਾ ਗੁੱਲੀ ਡੰਡਾ ਸਹੀ ਤਰੀਕੇ ਨਾਲ ਕੰਟਰੋਲ ਹੁੰਦਾ ਹੈ। ਸੋ ਕੁਝ ਕਿਸਾਨਾਂ ਨੇ ਵੀ ਗੱਲ ਕੀਤੀ, ਉਹਦਾ ਕਾਰਨ ਇਹ ਸੀ ਕਿ ਸੁੰਡੀ ਮੌਸਮ ਕਰਕੇ ਕੁਝ ਜ਼ਿਆਦਾ ਪੈ ਗਈ, ਤਾਂ ਸਾਰਾ ਧਿਆਨ ਉਸ ਪਾਸੇ ਚਲਾ ਗਿਆ। ਇਹ 'ਚ ਕੋਈ ਸ਼ੱਕ ਨਹੀਂ, ਸੁੰਡੀ ਜਦੋਂ ਪੈਂਦੀ ਹੈ ਤਾਂ ਘਬਰਾਹਟ ਵੀ ਹੁੰਦੀ ਹੈ, ਹਫੜਾ ਦਫੜੀ ਹੁੰਦੀ ਹੈ, ਪਰ ਇੰਨੀ ਗੱਲ ਹੈ ਵੀ ਇਸ ਦੇ ਨਾਲ ਕਿਤੇ ਨੁਕਸਾਨ ਹੋਇਆ ਵੀ ਹੋਏਗਾ, ਠੀਕ ਹੈ, ਪੈਸੇ ਦਾ ਨੁਕਸਾਨ ਹੁੰਦਾ ਹੈ, ਅਸੀਂ ਸਪਰੇਅ ਕਰਦੇ ਹਾਂ, ਉਹਦਾ ਨੁਕਸਾਨ ਹੁੰਦਾ ਹੈ, ਪਰ ਜਿਹੜਾ ਫਸਲ ਦੇ ਝਾੜ ਦੇ ਵਿੱਚ ਕੋਈ ਬਹੁਤਾ ਮਹੱਤਵਪੂਰਨ ਨੁਕਸਾਨ ਦੇਖਣ ਨੂੰ ਨਹੀਂ ਮਿਲਿਆ। ਇਸ ਕਰਕੇ ਉਸ ਪਾਸੇ ਵੀ ਜ਼ਰੂਰ ਧਿਆਨ ਦਿਓ। ਪਰ ਨਾਲ ਨਾਲ ਸਾਨੂੰ ਜਿਹੜੀ ਸਪਰੇਅ ਹੈ ਨਦੀਨ ਨਾਸ਼ਕ ਦੀ, ਉਹਨੂੰ ਸਮੇਂ ਸਿਰ ਜ਼ਰੂਰ ਕਰ ਲੈਣਾ ਚਾਹੀਦਾ। ਕੁਝ ਕਿਸਾਨਾਂ ਨਾਲ ਵੀ ਗੱਲ ਹੋਈ ਪਿਛਲੇ ਸਾਲ ਦੇ ਮਾਮਲੇ ਵਿੱਚ, ਉਹ ਕਹਿੰਦੇ ਵੀ ਅਸੀਂ ਤਾਂ ਦੇਖਿਆ ਵੀ ਇੱਧਰੋਂ ਸੁੰਡੀ ਕਰਕੇ ਕਣਕ ਦਬੀ ਹੋਈ ਹੈ ਤੇ ਉੱਤੋਂ ਇੱਕ ਉੱਧਰੋਂ ਅਸੀਂ ਉਲਝ ਗਏ, ਤਾਂ ਕਹਿੰਦੇ ਨੇ ਸਪਰੇਅ ਹੀ ਨਹੀਂ ਕੀਤੀ, ਕਣਕ ਕਿਤੇ ਹੋਰ ਨਾ ਦਬ ਜੇ। ਇਸ ਕਰਕੇ ਜਿਹੜਾ ਸਮੇਂ ਸਿਰ ਤੁਸੀਂ ਇਹਨੂੰ ਨਦੀਨ ਨਾਸ਼ਕ ਜ਼ਰੂਰ ਛਿੜਕੋ, ਨਹੀਂ ਤਾਂ ਪਿਛਲਾ ਜਿਹੜਾ ਬੀਜ ਉਹ ਜ਼ਮੀਨ ਦੇ ਵਿੱਚ ਪਿਆ ਹੈ, ਜਦੋਂ ਮੌਸਮ ਢੁਕਵਾਂ ਮਿਲਦਾ ਹੈ ਤਾਂ ਉਹ ਜ਼ਿਆਦਾ ਹੋ ਜਾਏਗੀ। ਤੇ ਦੂਜੀ ਗੱਲ ਜਿਹੜੀ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕੀਤੀ ਸੀ ਕਿ ਜਿਨ੍ਹਾਂ ਕਣਕਾਂ ਨੂੰ ਹਾਲੇ ਪਾਣੀ ਲੱਗ ਰਿਹਾ ਜਾਂ ਲਾਉਣ ਵਾਲਾ ਹੈ, ਤਾਂ ਉਹਨਾਂ ਨੂੰ ਹਲਕਾ ਪਾਣੀ ਲਾਓ। ਪਹਿਲਾਂ ਮੈਂ ਇੱਕ ਬੇਨਤੀ ਇਹ ਵੀ ਕੀਤੀ ਸੀ ਕਿ ਕਿਆਰੇ ਛੋਟੇ ਪਾਏ ਜਾਣ, ਚਾਹੇ ਝੋਨਾ ਚਾਹੇ ਕਣਕ, ਤੇ ਚਲੋ ਤਾਂ ਜਿਹੜੇ ਹੁਣ ਪੈਣੇ ਸੀ ਪੈ ਗਈ, ਇਸ ਕਰਕੇ ਹਲਕਾ ਪਾਣੀ ਲਾਓ। ਜੇਕਰ ਕਣਕ ਪਾਣੀ ਲਾਉਣ ਦੇ ਨਾਲ ਕਿਤੇ ਦਬਦੀ ਲੱਗਦੀ ਹੈ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਅਸੀਂ ਹਫੜਾ ਦਫੜੀ ਦੇ ਵਿੱਚ ਭੱਜ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜੇ ਪੈਸਟੀਸਾਈਡ ਵਾਲੇ ਆ, ਜਿਹੜਾ ਕੁਛ ਉਹਨਾਂ ਕੋਲੇ ਪਿਆ ਹੁੰਦਾ ਉਹ ਵੀ ਸਾਨੂੰ ਫੜਾ ਦਿੰਦੇ ਆ, ਅਸੀਂ ਵੀ ਪਾ ਦਿੰਦੇ ਹਾਂ, ਕਣਕ ਨੇ ਆਪਣੇ ਆਪ ਹੀ ਠੀਕ ਹੋ ਜਾਣਾ ਹੁੰਦਾ। ਸੋ ਇਸ ਕਰਕੇ ਘਬਰਾਉਣ ਦੀ ਲੋੜ ਨਹੀਂ। ਹਾਂ, ਤੇ ਜਿਹੜੀ ਸਮੇਂ ਸਿਰ ਜਿਹੜੀ ਨਦੀਨ ਨਾਸ਼ਕ ਹੈ ਉਹਦੀ ਸਪਰੇਅ ਜ਼ਰੂਰ ਕਰੋ। ਨਾਲ ਨਾਲ ਜਿਹੜੀ ਸਾਡੇ ਕੋਲੇ ਇੱਕ ਸਮੱਸਿਆ ਹੈਗੀ ਹੈ, ਅਸੀਂ ਆਦਤ ਨਹੀਂ ਪਾਈ ਕਿ ਜਦੋਂ ਵੀ ਕੋਈ ਅਸੀਂ ਦਵਾਈ ਲੈਣੀ ਹੈ, ਕੋਈ ਸਪਰੇਅ ਲੈਣੀ ਹੈ, ਉਹਦਾ ਬਿੱਲ ਜ਼ਰੂਰ ਲਓ, ਪੱਕਾ ਬਿੱਲ ਲਓ, ਤਾਂ ਕਿ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦੀ ਭਰਪਾਈ ਹੋ ਸਕੇ। ਤੇ ਨਾਲ ਦੀ ਨਾਲ ਜਿਹੜੀਆਂ ਤੁਸੀਂ ਸਪਰੇਆਂ ਰੂਟੀਨ ਦੇ ਵਿੱਚ ਪਿੱਛੇ ਕਰਦੇ ਹੋ, ਉਹ ਵੀ ਕਰ ਲਓ। ਥੋੜ੍ਹਾ ਜਿਹਾ ਜਿਹੜਾ ਬ੍ਰਾਂਡ ਹੈਗਾ ਉਹ ਬਦਲ ਕੇ ਵੀ ਕਰ ਸਕਦੇ ਹਾਂ ਅਸੀਂ, ਤੇ ਕਿਉਂਕਿ ਨਦੀਨੋ ਦੇ ਕਈ ਵਾਰੀ ਆਦੀ ਹੋ ਜਾਂਦੇ ਆ। ਤੇ ਜੇ ਕੋਈ ਅਸੀਂ ਨਵੀਂ ਜਿਹੜੀ ਦਵਾਈ ਕਰ ਰਹੇ ਹਾਂ, ਕੋਈ ਸਾਨੂੰ ਕਹਿ ਰਿਹਾ, ਕੋਈ ਨਵੀਂ ਸਿਫਾਰਿਸ਼ ਕੀਤੀ ਗਈ ਹੈ ਤੇ ਸਾਨੂੰ ਕੋਈ ਦੱਸ ਪਾਈ ਜਾ ਰਹੀ ਹੈ, ਤਾਂ ਉਹਦੇ ਨਾਲ ਉਹ ਸਾਰੇ ਖੇਤ ਦੇ ਉੱਤੇ ਨਾ ਕਰੋ। ਕਿਸੇ ਥੋੜ੍ਹੇ ਜਿਹੇ ਕੋਈ ਇੱਕ ਅੱਧੇ ਏਕੜ ਦੇ ਉੱਤੇ ਕਰਕੇ ਵੇਖ ਲਓ ਉਹਦਾ ਰਿਜ਼ਲਟ ਕੀ ਨਿਕਲਦਾ। ਰਿਜ਼ਲਟ ਹਮੇਸ਼ਾ ਹੀ ਆਪਣੇ ਜਿਹੜੇ ਖੇਤਾਂ ਦੇ ਵਿੱਚ ਲਓ ਤਾਂ ਉਹਨੂੰ ਨਿਗਰਾਨੀ ਰੱਖ ਕੇ ਪੂਰੇ ਤਰੀਕੇ ਨਾਲ ਉਹਦਾ ਰਿਜ਼ਲਟ ਕੱਢੋ, ਤਾਂ ਕਿ ਉਹਦੀ ਅਸੀਂ ਇਹ ਵੀ ਰਿਪੋਰਟ ਕਰ ਸਕੀਏ ਕਿਹੜੇ ਨਦੀਨਾਸ਼ਕ ਸਹੀ ਹੈ, ਕਿਹੜੇ ਗਲਤ ਹੈ ਜਾਂ ਕਿਹੜੀਆਂ ਕੰਡੀਸ਼ਨ ਆਈਆਂ ਉਹਦੇ ਵਿੱਚ। ਸੋ ਉਮੀਦ ਹੈ ਕਿ ਨਿੱਕੇ ਜਿਹੇ ਨੁਕਤੇ ਉੱਤੇ ਧਿਆਨ ਰੱਖੋਗੇ ਤੇ ਸਾਡੀ ਜਿਹੜੀ ਫਸਲ ਆ ਉਹ ਇੱਕ ਨਦੀਨ ਤੋਂ ਬਚ ਜਾਏਗੀ। ਬਹੁਤ ਬਹੁਤ ਧੰਨਵਾਦ।